Punjabi Radio U S A ਦੇ ਸਭ ਸਤਿਕਾਰਯੋਗ ਸੁਣਨ ਵਾਲੇ ਔਰ ਸਾਡੇ ਸੋਸ਼ਲ ਮੀਡੀਆ ਰਾਹੀਂ ਸਾਨੂੰ ਦੇਖਣ ਵਾਲੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਬਾਬਾ ਗੁਰੂ ਨਾਨਕ ਦੇਵ ਜੀ ਦੀ ਜਨਮ ਧਰਤੀ ਨਨਕਾਣਾ ਸਾਹਿਬ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਮੇਰੇ ਵੱਲੋਂ ਸਭ ਨੂੰ ਬੜੀ ਨਿੱਘੀ ਜਿਹੀ ਸਤਿ ਸ੍ਰੀ ਅਕਾਲ। ਸਾਲ ਦੋ ਹਜ਼ਾਰ ਵੀਹ ਦੀ ਇੱਕ ਕਵਰੇਜ ਔਰ ਮੈਂ ਤੁਹਾਡਾ ਆਪਣਾ ਮਸੂਦ ਮੱਲੀ, ਜਿਹੜਾ ਪਿਛਲੇ ਗਿਆਰਾਂ ਵਰ੍ਹਿਆਂ ਤੋਂ ਤੁਹਾਡੇ ਵਾਸਤੇ ਇਹ ਸੇਵਾ ਨਿਭਾ ਰਿਹਾ, ਔਰ ਇਸ ਵਾਰ ਪੰਜ ਸੌ ਇਕਵੰਜਵਾਂ ਪ੍ਰਕਾਸ਼ ਪੁਰਬ, ਉਹਦੀਆਂ ਰੌਣਕਾਂ ਨੇ ਜਿਹੜੀਆਂ, ਉਹਦੇ ਵਾਸਤੇ ਗੁਰਦੁਆਰਾ ਸ੍ਰੀ ਜਨਮ ਸਥਾਨ ਨੂੰ ਸਜਾਇਆ ਜਾ ਰਿਹਾ ਹੈ। ਉਦੋਂ ਜਦੋਂ ਦੁਨੀਆ ਭਰ ਦੇ ਵਿੱਚ ਕੋਵਿਡ ਉੱਨੀ ਦੀ ਮਹਾਮਾਰੀ ਹੈ ਔਰ ਸੰਗਤਾਂ ਦੁਨੀਆ ਭਰ ਦੇ ਵਿੱਚੋਂ ਕੁਝ ਕਹਿ ਲਵੋ ਕਿ ਬਹੁਤ ਥੋੜ੍ਹੀਆਂ ਆਈਆਂ ਨੇ, ਬਟ ਗੁਰੂ ਘਰ ਹੈ ਜਿਹੜਾ, ਉਹਦੀ ਸਜਾਵਟ ਦੇ ਉੱਤੇ, ਉਹਨੂੰ ਸ਼ਿੰਗਾਰਨ ਦੇ ਬਾਰੇ, ਲਾਈਟਿੰਗ ਦੇ ਬਾਰੇ ਕਿਸੇ ਕਿਸਮ ਦਾ ਕੋਈ ਕਮੀ ਘਾਟਾ ਜਿਹੜਾ ਉਹ ਨਹੀਂ ਹੈ। ਇਸ ਵੇਲੇ ਮੈਂ ਮੇਨ ਜਨਮ ਸਥਾਨ ਦੇ ਮੇਨ ਕੰਪਲੈਕਸ ਦੇ ਵਿੱਚ ਹਾਂ, ਜਿੱਥੇ ਸਾਡੇ ਕੈਮਰੇ ਦੀ ਅੱਖ ਹੈ ਜਿਹੜੀ ਉਹ ਅਗਰ ਤੁਹਾਨੂੰ ਦਿਖਾਵੇ ਤੇ ਇਹ ਲਾਈਟਿੰਗ ਦੇ ਨਾਲ ਨਾਲ ਅਗਰ ਤੁਸੀਂ ਉਹ ਦੂਰ ਨਜ਼ਾਰਾ ਕਰ ਰਹੇ ਜੇ ਤੇ ਇਹ ਕੀਰਤਨ ਹਾਲ ਹੈ। ਕੀਰਤਨ ਹਾਲ ਜਿੱਥੇ ਅੱਡੋ ਅੱਡ ਡੋਲੀਆਂ ਆ ਕੇ ਅੱਡੋ ਅੱਡ ਪਾਰਟੀਆਂ ਨੇ ਜਿਹੜੀਆਂ ਉਹ ਆਪੋ ਆਪਣਾ ਚੜਾਵਾ ਜਿਹੜਾ ਉਹ ਪੇਸ਼ ਕਰਦੀਆਂ ਨੇ। ਸਾਹਮਣੇ ਅਗਰ ਤੁਸੀਂ ਇਸ ਵੇਲੇ ਦੇਖ ਰਹੇ ਜੇ ਤੇ ਇੱਥੇ ਗੁਰਬਾਣੀ ਸਾਹਿਬ ਜਿਨ੍ਹਾਂ ਦਾ ਕੱਲ੍ਹ ਆਰੰਭ ਹੋਏਗਾ, ਔਰ ਇਸ ਵੇਲੇ ਕੈਮਰਾ ਹੈ ਜਿਹੜਾ ਇਹ ਜੋ ਤੁਹਾਨੂੰ ਨਜ਼ਾਰਾ ਕਰਾ ਰਿਹਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਟਾਈਮ ਕਰੀਬ ਵੀ ਲੈ ਜਾਈਏ, ਲਾਗੇ ਵੀ ਲੈ ਜਾਈਏ। ਇਹ ਸੋਨੇ ਦੀ ਉਹ ਪਾਲਕੀ ਹੈ ਜਿਹੜੀ ਸਾਲ ਦੋ ਹਜ਼ਾਰ ਚਾਰ, ਸਾਲ ਦੋ ਹਜ਼ਾਰ ਪੰਜ ਦੇ ਵਿੱਚ ਉਦੋਂ ਦੇ ਚੜ੍ਹਦੇ Punjab ਦੇ ਸੀ ਐਮ ਕੈਪਟਨ amrinder singh Pakistan ਲੈ ਕੇ ਆਏ ਸਨ। ਸੋ ਇਹ ਉਹ ਹੈ। ਔਰ ਇਸ ਵੇਲੇ ਵੀ ਤੁਸੀਂ ਚਾਰ ਚਫੇਰੇ ਜਦੋਂ ਇਹ ਨਜ਼ਾਰਾ ਕਰਦੇ ਜੇ ਤੇ ਲਾਈਟਿੰਗ ਹੈ ਜਿਹੜੀ ਉਹ ਵੇਖਣ ਦੇ ਕਾਬਿਲ ਹੈ, ਉਹ ਦੇਖਣ ਦੇ ਕਾਬਿਲ ਹੈ, ਉਹ ਨਜ਼ਾਰਾ ਦੇਣ ਦੇ ਕਾਬਿਲ ਹੈ। ਰੰਗ ਬਰੰਗੀਆਂ ਲਾਈਟਾਂ, ਇੱਕ ਨਹੀਂ ਕਈ ਰੰਗ ਨੇ ਜਿਹੜੇ ਉਹ ਨੂਰ ਦਾ ਨਜ਼ਾਰਾ ਜਿਹੜਾ ਉਹ ਪੇਸ਼ ਕਰ ਰਹੇ ਨੇ। ਸੋ ਇਹ ਸ੍ਰੀ ਜਨਮ ਸਥਾਨ ਨਨਕਾਣਾ ਸਾਹਿਬ ਮੇਨ ਕੀਰਤਨ ਹਾਲ, ਮੇਨ ਕੰਪਲੈਕਸ ਹੈ ਜਿਹੜਾ, ਇਹ ਉਹਦੇ ਨਜ਼ਾਰੇ ਤੁਸੀਂ ਸਾਡੇ Punjabi Radio U S A ਦੇ ਸੋਸ਼ਲ ਮੀਡੀਆ ਪੇਜ ਰਾਹੀਂ ਦੇਖ ਰਹੇ ਜੇ। ਸੋ ਇਸ ਵਾਰ ਵੀ Punjabi Radio U S A ਉਹ ਸੇਵਾ ਜਿਹੜੀ ਪਿਛਲੇ ਗਿਆਰਾਂ ਵਰ੍ਹਿਆਂ ਤੋਂ ਤੁਹਾਡੇ ਵਾਸਤੇ ਨਿਭਾ ਰਿਹਾ ਸੀਗਾ, ਉਹਨੂੰ ਨਿਭਾਉਂਦਿਆਂ ਹੋਇਆਂ ਤੁਹਾਡੇ ਵਾਸਤੇ ਇੱਥੋਂ ਦਾ ਅੱਖਾਂ ਡਿੱਠਾ ਹਾਲ ਹੈ ਜਿਹੜਾ ਉਹ ਪੇਸ਼ ਕਰੇਗਾ। ਕੀਰਤਨ ਨੇ ਜਿਹੜੇ ਉਹ ਵੀ ਤੁਹਾਡੇ ਤੱਕ ਪਹੁੰਚਦੇ ਕਰਾਂਗੇ, ਸ਼ਬਦ ਨੇ ਜਿਹੜੇ ਉਹ ਵੀ ਪੇਸ਼ ਕੀਤੇ ਜਾਣਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਰਦਾਸ ਹੈ ਉਹ ਵੀ ਉਸੇ ਤਰ੍ਹਾਂ ਤੁਹਾਡੇ ਤੱਕ ਪਹੁੰਚੇ ਜਿੱਦਾਂ ਪਹਿਲੇ ਅਸੀਂ ਸਾਰੀ ਕਵਰੇਜ ਹੈ ਜਿਹੜੀ ਉਹ ਤੁਹਾਡੇ ਵਾਸਤੇ ਪੇਸ਼ ਕਰਦੇ ਸਾਂ। ਸੋ ਇਹ ਇੱਕ ਮੁੱਢਲੀ ਕਵਰੇਜ ਹੈ ਜਿਹੜੀ ਇਹ ਪੇਸ਼ ਕਰਨ ਦਾ ਮਕਸਦ ਇਹ ਸੀਗਾ ਕਿ ਅਸੀਂ ਤੁਹਾਨੂੰ ਕਮ ਸੇ ਕਮ ਉਹ ਨਜ਼ਾਰਾ ਕਰਾਈਏ ਕਿ ਇਸ ਵੇਲੇ ਸਜਾਵਟ ਦਾ, ਇਸ ਵੇਲੇ ਸ਼ਿੰਗਾਰ ਦਾ ਕੰਮ ਹੈ ਜਿਹੜਾ ਉਹ ਗੁਰਦੁਆਰਾ ਸ੍ਰੀ ਜਨਮ ਸਥਾਨ ਨਨਕਾਣਾ ਸਾਹਿਬ ਦੇ ਵਿੱਚ ਕੈਸੇ ਜਾਂ ਕਿਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਜਾਂ ਉਹਦਾ ਉਪਰਾਲਾ ਕਿਸ ਰੰਗ ਦਾ ਹੈ। ਸੋ ਇਸ ਮੁੱਢਲੀ ਰਿਪੋਰਟ ਦੇ ਨਾਲ, ਇਸ ਐਂਟਰੀ ਦੇ ਨਾਲ ਲਹਿੰਦੇ Punjab ਤੋਂ, ਗੁਰਦੁਆਰਾ ਸ਼੍ਰੀ ਜਨਮ ਸਥਾਨ ਨਨਕਾਣਾ ਸਾਹਿਬ ਤੋਂ Punjabi Radio U S A ਲਈ ਮੈਂ ਸਾਂ ਮਸੂਦ ਮੱਲੀ।
Punjabi Radio U S A ਦੇ ਸਭ ਸਤਿਕਾਰਯੋਗ ਸਰੋਤਿਆਂ ਸਮੇਤ ਸਾਡੇ ਸੋਸ਼ਲ ਮੀਡੀਆ ਦੇ ਦਰਸ਼ਕਾਂ ਨੂੰ ਲਹਿੰਦੇ Punjab 'ਚ ਮਸੂਦ ਮੱਲੀ ਬੜਾ ਅਦਬ ਭਰਿਆ ਤੇ ਨਿੱਘਾ ਜਿਹਾ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ ਗੁਰਪੁਰਬ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ parkash ਪੁਰਬ ਦੀਆਂ ਰੌਣਕਾਂ ਦੇ ਵਿੱਚ ਲਹਿੰਦੇ Punjab 'ਚ। ਹੈ ਤੇ ਮੈਂ ਨਨਕਾਣਾ ਸਾਹਿਬ ਹੀ ਹਾਂ, ਪਰ ਅੱਜ ਮੈਂ ਜ਼ਰਾ ਟਿਕਾਣਾ ਬਦਲਿਆ ਤਾਂ ਜੇ ਸਾਡੇ ਸੁਣਨ ਵਾਲੇ ਨੇ ਜਿਹੜੇ ਉਹਨਾਂ ਨੂੰ ਕੋਈ ਥੋੜ੍ਹੀ ਜਿਹੀ ਨਵੀਂ ਲੁੱਕ ਦੇ ਸਕੀਏ। ਮੈਂ ਮੌਜੂਦ ਹਾਂ ਜੀ ਇਸ ਵੇਲੇ ਗੁਰਦੁਆਰਾ ਬਾਲੀਲਾ 'ਚ, ਜਿਹੜਾ ਗੁਰਦੁਆਰਾ ਜਨਮ ਸਥਾਨ ਤੋਂ ਥੋੜ੍ਹਾ ਹੀ ਦੂਰ ਹੈ। ਦੁਨੀਆ ਭਰ ਤੋਂ ਢੁੱਕ ਕੇ ਸੰਗਤਾਂ ਆਉਂਦੀਆਂ ਸੀਗੀਆਂ। ਕੋਵਿਡ ਉੱਨੀ ਕੋਲੋਂ, ਕਰੋਨਾ ਕੋਲੋਂ ਐਰਕੀ ਗਿਣਤੀ ਹੈ ਜਿਹੜੀ ਉਹ ਕਾਫੀ ਘਟੀ। ਬਹਰਹਾਲ ਕੁਛ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਚੋਂ ਬਜ਼ੁਰਗ ਸਾਡੇ ਕੋਲ ਨੇ। ਪਰਾਂ ਹੋ ਗਏ ਜੇ, ਗੱਲ ਮੈਂ ਕਰਨੀ ਤੁਹਾਡੇ ਨਾਲ ਵੀ ਜੀ। ਆਪ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਕੀ ਨਾਂ ਆਪਣਾ?
ਨਰਾਇਣ singh ਆ ਜੀ।
ਨਰਾਇਣ singh ਹੁਣੇ ਕਿੱਥੋਂ ਆਏ?
ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਚੜ੍ਹਦੇ Punjab ਤੋਂ ਆਏ ਜੇ। ਜੀ ਆਇਆਂ ਨੂੰ ਕਹਿੰਦੇ, ਸਵਾਗਤ ਕਰਨੇ ਤੁਹਾਡਾ।
ਹਾਂਜੀ ਠੀਕ ਆ ਜੀ। ਅਸੀਂ ਇੱਥੇ ਜਦੋਂ ਤੋਂ ਆਏ ਹਾਂ, ਰੀਝਾਂ ਦੇ ਬਾਰਡਰ ਦੀਆਂ ਅਸੀਂ ਆਉਣ ਦੀਆਂ, ਵੈਸੇ ਆਏ ਪਹਿਲੀ ਵਾਰੀ ਆ ਅਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਮਾਹੌਲ ਲੱਗਾ।
ਹੂੰ ਹੂੰ ਹਾਂ।
ਸਾਨੂੰ ਬਹੁਤ ਇੱਥੇ ਕੋਈ ਦਿੱਕਤ ਨਹੀਂ ਹੈਗੀ, ਤਾਂ ਬਹੁਤ ਠੀਕ ਆ ਮਾਹੌਲ, ਬਹੁਤ ਵਧੀਆ।
ਕੀ ਮਹਿਸੂਸ ਕਰਦੇ ਜੇ ਕਿ ਉੱਥੇ ਪਾਕਿਸਤਾਨ ਬਾਰੇ ਜਿਹੜੀਆਂ ਗੱਲਾਂ ਹੁੰਦੀਆਂ ਸੀਗੀਆਂ, ਆ ਕੇ ਹੁਣ ਤੁਸੀਂ ਇੱਥੇ ਬਾਜ਼ਾਰਾਂ 'ਚ ਫਿਰੇ ਜੇ, ਲੋਕਾਂ ਨੂੰ ਮਿਲੇ ਜੇ, ਦੇਖਿਆ ਨਨਕਾਣਾ ਸਾਹਿਬ, ਮੱਥਾ ਟੇਕਿਆ, ਮਾਹੌਲ ਆ ਜਿਹੜਾ ਗੱਲਾਂ 'ਚ ਕਿਹੋ ਜਿਹਾ ਸੀਗਾ ਤੇ ਇੱਥੇ ਆ ਕੇ ਕਿਹੋ ਜਿਹਾ ਡਿੱਠਾ?
ਬਹੁਤ ਵਧੀਆ ਲੱਗਿਆ ਜੀ ਮਾਹੌਲ ਇੱਥੇ ਆ ਕੇ, ਅਤੇ ਆਪਣਾ ਸਾਰਾ ਇੱਥੇ ਮਾਹੌਲ ਇੱਥੇ ਬਹੁਤ ਵਧੀਆ ਜੀ, ਮਾਹੌਲ ਠੀਕ ਆ ਅਤੇ ਬਹੁਤ ਵਧੀਆ ਮਾਹੌਲ ਆ ਜੀ।
ਹੂੰ ਹੂੰ ਲੰਗਰ ਪਾਣੀ ਰਹਿਣ ਵੱਲੋਂ ਜਿਹੜੇ ਉਪਰਾਲੇ ਨੇ, ਉਸ ਬਾਰੇ ਕੀ ਵਿਚਾਰ ਨੇ ਤੁਹਾਡੇ?
ਬਿਲਕੁਲ ਠੀਕ ਠਾਕ ਨੇ ਜੀ ਉਪਰਾਲੇ, ਸਾਡੇ ਸਾਨੂੰ ਕਮਰੇ ਮਿਲ ਗਏ ਨੇ, ਸਾਡੀ ਸੇਵਾ ਪਾਣੀ, ਲੰਗਰ ਪਾਣੀ ਐਨ ਖੂਬ ਸਾਡੀ ਸੇਵਾ ਹੁੰਦੀ ਹੈ ਜੀ।
ਹੂੰ ਹੂੰ ਅੱਛਾ ਜੀ, ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਔਰ ਆਪਣੇ ਸਰੋਤਿਆਂ ਨੂੰ ਦੱਸਦਾ ਜਾਵਾਂ ਕਿ ਐਰਕੀ ਇੱਕ ਨਵਾਂ ਕੰਮ ਇਹ ਹੋਇਆ ਹੈ ਕਿ ਸੰਗਤਾਂ ਘੱਟ ਆਈਆਂ ਤੇ ਸਾਡੇ ਚੜ੍ਹਦੇ Punjab ਤੋਂ ਜਿਹੜੇ ਜੀ ਆਉਣ ਡੇ ਨੇ, ਉਹਨਾਂ ਨੂੰ ਕਮ ਸੇ ਕਮ ਕਮਰੇ ਲੱਭਣ ਡੇ ਨੇ। ਪਹਿਲਾਂ ਉਹਨਾਂ ਨੂੰ ਸ਼ਿਕਵਾ ਹੁੰਦਾ ਸੀਗਾ ਕਿ ਸਾਨੂੰ ਕਮਰੇ ਨੇ ਜਿਹੜੇ ਉਹ ਨਹੀਂ ਲੱਭਦੇ। ਅੱਛਾ, ਇਹ ਦੱਸੋ ਕਿ ਮਨ ਦੇ ਵਿੱਚ ਹੁਣ ਕੀ ਕੀ ਭਾਵਨਾਵਾਂ, ਕੀ ਕੀ ਉਹ ਰੀਝਾਂ ਨੇ ਜਿਹੜੀਆਂ ਪੂਰੀਆਂ ਕਰਨੀਆਂ?
ਤੁਸੀਂ ਤਾਂ।
ਆਪਣੇ ਅੰਦਰ ਦੀ ਗੱਲ ਹੈ ਜਿਹੜੀ ਉਹਨਾਂ ਨੂੰ ਸ਼ਬਦਾਂ ਰਾਹੀਂ ਬਿਆਨ ਕਰ ਦਿਓ। ਅੱਛਾ ਜੀ, ਅਸੀਂ ਦੂਸਰੇ ਬਜ਼ੁਰਗ ਨੇ ਜੀ, ਤੁਸੀਂ ਥੋੜ੍ਹਾ ਜਿਹਾ ਨੇੜੇ ਆਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਨਾਂ ਕੀ ਆਪਣਾ?
ਮੇਰਾ ਨਾਮ ਗੁਰਦੀਪ singh ਜੀ।
ਗੁਰਦੀਪ ਹੋਣਾ ਦਾ ਵੀ ਆਣਾ ਫਤਿਹਗੜ੍ਹ ਤੋਂ?
ਹਾਂ, ਸ੍ਰੀ ਫਤਿਹਗੜ੍ਹ ਸਾਹਿਬ ਸਾਡਾ ਜ਼ਿਲ੍ਹਾ ਤੇ Punjab ਦੇ ਚੰਡੀਗੜ੍ਹ ਦੇ ਨਜ਼ਦੀਕ ਹੈ।
ਹਾਂ ਹਾਂ। ਅੱਛਾ ਜੀ, ਤੇ ਤੁਸੀਂ ਵੀ ਪਹਿਲੀ ਵਾਰ ਆਏ ਜੀ?
ਹਾਂਜੀ। ਨਹੀਂ ਜੀ, ਮੈਂ ਪਹਿਲਾਂ ਆ ਚੁੱਕਿਆ। ਕਿਰਪਾ ਸਤਿਗੁਰੂ, ਮੈਂ ਇਹਨਾਂ ਦਾ ਦੋ ਤਿੰਨ ਵਾਰ ਪਹਿਲਾਂ ਆ ਚੁੱਕਿਆ ਤੇ ਅਠਾਰਾਂ 'ਚ ਵੀ ਆਇਆ, ਸੋਲਾਂ 'ਚ ਵੀ ਆਇਆ ਜੀ।
ਕਦੋਂ ਕਦੋਂ ਆਏ ਜੀ? ਸੋਲਾਂ 'ਚ ਵੀ ਆਏ, ਅਠਾਰਾਂ 'ਚ ਵੀ ਆਏ। ਅੱਜ ਤੁਸੀਂ ਸਾਂਭ ਸੰਭਾਲ ਬਾਕੀ ਸਾਰੇ ਜਿਹੜੇ ਇਹ ਵੇਖਦੇ ਜੇ ਇੱਥੇ ਉਪਰਾਲੇ, ਉਹਨਾਂ ਦੇ ਵਿੱਚ ਕਿੰਨਾ ਕੁ ਫਰਕ ਆ ਔਰ ਉਸ ਬਾਰੇ ਤੁਹਾਡੇ ਵਿਚਾਰ ਨੇ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਵਿਸ਼ਵ ਭਰ ਦੇ ਵਿੱਚ ਜਿਹੜੀਆਂ ਬਾਬੇ ਨਾਨਕ ਦੀਆਂ ਨਾਮ ਲੇਵਾ ਸੰਗਤਾਂ ਨੇ ਉਹਨਾਂ ਤੱਕ ਤੁਹਾਡੇ ਵਿਚਾਰ ਪਹੁੰਚਣ, ਉਹ ਦੱਸੋ ਜੋ ਵੇਖਿਆ ਜੋ ਡਿੱਠਾ।
ਜੀ ਮੱਲੀ ਸਾਹਿਬ, ਗੱਲ ਇਸ ਤਰ੍ਹਾਂ ਹੈ ਜੀ, ਬੜਾ ਤੁਹਾਡਾ ਧੰਨਵਾਦ, ਤੁਸੀਂ ਸਾਡਾ ਸੰਦੇਸ਼ ਜਿਹੜਾ ਸਾਰੀ ਦੁਨੀਆ 'ਚ ਪਹੁੰਚਾ ਰਹੇ ਹੋ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਬੜੇ ਵਡਭਾਗੇ ਹਾਂ ਜਿਹੜੇ ਕਿ ਅਸੀਂ ਜਿਹੜੇ ਹਰ sikh ਦੀ ਅਰਦਾਸ ਹੈ ਸਵੇਰੇ ਸ਼ਾਮ ਆਪਣੇ ਨਿਤਨੇਮ ਕਰਨ ਤੋਂ ਉਪਰੰਤ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹਨਾਂ ਪੰਥ ਨੂੰ ਵਿਛੋੜੇ ਆ, ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੇ ਜਾਣ। ਤੇ ਅਸੀਂ ਸਮਝਦੇ ਹਾਂ ਕਿ ਸਾਡੀ ਅਰਦਾਸ ਸਤਿਗੁਰ ਨੇ ਮਨਜ਼ੂਰ ਕਰ ਲਈ ਹੈ ਤੇ ਸਾਨੂੰ ਦਰਸ਼ਨ ਹੋ ਰਹੇ ਨੇ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅੱਗੇ ਜਿਹੜਾ ਸੀ ਪ੍ਰਬੰਧ, ਉਹਦੇ ਨਾਲੋਂ ਕਾਫੀ ਸੁਧਾਰ ਹੋਇਆ। ਮੈਂ ਗੱਲ ਕਰਾਂ ਕਿ ਖਾਸ ਤੌਰ ਤੇ ਵੀ ਸੁਧਾਰ ਹੋਇਆ, ਪਰ ਮੈਂ ਸੋਚਦਾ ਕਿ ਦੋ- ਜਿਹੜੇ ਕੋਈ ਵੀ ਕੰਮ ਹੈ ਨਾ, ਉਹਦੀ ਹਮੇਸ਼ਾ ਸੁਧਾਰ ਦੀ ਹਮੇਸ਼ਾ ਗੁੰਜਾਇਸ਼ ਹੁੰਦੀ ਹੀ ਹੁੰਦੀ ਹੈ ਵੀ ਥੋੜ੍ਹੀ ਬਹੁਤੀ ਹੁੰਦੀ ਨੇ ਜਿਹੜੇ, ਤੇ ਉਹਨਾਂ ਨੂੰ ਬੇਨਤੀ ਕरें ਥੋੜ੍ਹਾ ਬਹੁਤਾ ਹੋਰ ਸੌਖਾ ਵੀਜ਼ਾ ਸਿਸਟਮ, ਜਿਸ ਤਰ੍ਹਾਂ ਇਮੀਗ੍ਰੇਸ਼ਨ ਸੌਖੀ ਕਰ ਦੇਣ ਵਿੱਚੋਂ ਦੀ, ਕਿਉਂਕਿ ਬੜਾ ਲੰਮਾ ਚੈਨਲ ਹੈ, ਥੋੜ੍ਹਾ ਹਿਸਾਬ ਕਿਤਾਬ ਨਾਲ। ਤੇ ਅੱਗੇ ਉੱਥੇ ਜੋ ਸਹੂਲਤਾਂ ਮਾੜੀ ਮੋਟੀਆਂ ਹੁੰਦੀਆਂ ਨੇ, ਮਾਮੂਲੀ ਹੀ ਨੇ, ਤੇ ਇੱਥੇ ਜਿਸ ਤਰ੍ਹਾਂ ਰਹਿਣ ਦੇ ਕੋਈ ਲੈਟਰਿਨ ਬਾਥਰੂਮ ਥੋੜ੍ਹੇ ਘੱਟ ਨੇ, ਵਧਾ ਦੇਣ ਤੇ ਗੱਲ ਕੋਈ ਨਹੀਂ। ਬੜਾ ਵਧੀਆ ਕੋਈ ਮਾਹੌਲ, ਕੋਈ ਇੱਕ ਕੋਈ ਇਹ 'ਚ ਡਰ ਦੀ ਗੱਲ ਨਹੀਂ, ਕੋਈ ਬੜਾ ਵਧੀਆ ਸਾਨੂੰ ਬੜੇ ਸਾਰੇ ਸਾਡੇ ਭੈਣ ਭਰਾਵਾਂ ਨੂੰ ਪਿਆਰ ਮਿਲਿਆ, ਕੋਈ ਦਿੱਕਤ ਨਹੀਂ। ਕੋਈ ਬੜਾ ਮਹਾਰਾਜ ਨੂੰ ਖੁਸ਼ ਰੱਖੇ, ਆਬਾਦ ਰਹਿਣ ਸਾਰੇ ਹੀ। ਉਹ ਵੀ ਤੇ ਇਹਦੀ ਵੀ।
ਕਿਆ ਬਾਤ ਕਿਆ ਬਾਤ ਹੈ, ਕਿਆ ਬਾਤ ਹੈ। ਇਹ ਦੱਸੋ ਕਿ ਅ, ਜਦੋਂ ਦਾ ਕਰਤਾਰਪੁਰ ਲਾਂਘਾ ਖੋਲ੍ਹਿਆ, ਬਹੱਤਰ ਸਾਲ ਤੱਕ ਦੂਰਬੀਨ ਦੇ ਨਾਲ ਉਧਰੋਂ ਇੱਧਰ ਦੇ ਨਜ਼ਾਰੇ ਕਰੀਦੇ ਗਏ, ਹੁਣ ਅ, ਬਾਬੇ ਨੇ ਮਿਹਰ ਕਰ ਦਿੱਤੀ, ਮਨਜ਼ੂਰੀਆਂ ਹੋ ਗਈਆਂ।
ਹਾਂਜੀ ਹਾਂਜੀ ਮੈਂ ਆਪ ਵੇਖੇ ਮੈਂ ਮੈਂ ਹੂੰ
ਪਰ ਬਾਰਡਰ ਤੇ ਖੁੱਲਣ ਤੋਂ ਬਾਅਦ ਜਿੱਦਾਂ ਅਸੀਂ ਅ, ਉਡੀਕ ਰੱਖਦੇ ਸਾਂ ਕਿ ਰੋਜ਼ ਵਾਰ ਪੰਜ ਹਜ਼ਾਰ ਪ੍ਰਾਹੁਣੇ ਸਾਨੂੰ ਗਲਵੱਕੜੀ ਪਾਉਣ ਲਈ ਆਉਣਗੇ, ਉੱਦਾਂ ਹੋਇਆ ਨਾ। ਕੀ ਵਜ੍ਹਾ ਹੈ?
ਗੱਲ ਗੱਲ
ਉਧਰ ਰੋਕਾਂ ਨੇ ਤੇ ਕਿਸ ਕਿਸਮ ਦੀਆਂ ਗੱਲ ਜ਼ਰਾ ਬਾਬੇ ਦੇ ਘਰ 'ਚ ਖਲੋ ਕੇ ਇਨਸਾਫ ਵਾਲੀ ਕਰਨਾ।
ਹਾਂ, ਇਨਸਾਫ ਵਾਲੀ ਕਰਾਂਗੇ। ਗੱਲ ਇੱਦਾਂ ਜੀ, ਵੇਖੋ ਜੋ ਸਿਸਟਮ ਬਣਾਇਆ ਨਾ, ਵੇਖੋ ਜੇ ਪਹਿਲੀ ਗੱਲ ਸਾਡੇ ਮੁਲਕ ਦੇ ਜਿਹੜੇ ਯੰਗ ਨੇ ਨਾ, ਉਹਨਾਂ ਵੀਜ਼ਾ ਤਾਂ ਮਿਲਦਾ ਨਹੀਂ ਛੇ ਦੇ ਕੇ। ਤੁਹਾਡੇ ਐਤਕੀ ਸਾਡੇ ਕੱਟੇ ਗਏ ਨੇ। ਚਲੋ ਹੋ ਸਕਦਾ ਮਜਬੂਰੀਆਂ, ਹੁਣ ਮੈਂ ਨਹੀਂ ਇਹਨਾਂ ਦੇ ਨਹੀਂ, ਮੈਂ ਤੁਹਾਨੂੰ ਦੱਸ ਉਹਦੇ ਉਹਦਾ ਉਹਦਾ ਮੈਂ ਤੁਹਾਨੂੰ ਦੱਸਦਾ, ਉਹਦਾ ਵੀ ਕਾਰਨ ਇਹ ਵੇ ਕਿ ਹਰ ਬੰਦੇ ਨੂੰ ਪਾਸਪੋਰਟ ਦੀ ਸ਼ਰਤ ਲਾਤੀ ਹੈ।
ਮੈਂ ਕਰਤਾਰਪੁਰ ਲਾਂਘੇ ਦੀ ਪੁੱਛਣੇ ਜਿੱਥੇ ਵੀਜ਼ੇ ਦੀ ਲੋੜ ਹੀ ਨਹੀਂ।
ਪਾਸਪੋਰਟ ਜਿਹੜਾ ਬਜ਼ੁਰਗ ਬੰਦਾ ਬਣਾਉਣਾ ਜਾਂ ਕਿਤੇ ਲੰਮੇ ਪ੍ਰੋਸੈਸ 'ਚ ਥੋੜ੍ਹਾ ਔਖਾ ਹੈ, ਵੀ ਜੇ ਉਹਦੇ ਨਾਲ ਕੋਈ ਹੋਰ ਸਿਸਟਮ ਲੱਭ ਲੈਣ ਪਾਸਪੋਰਟ ਦੀ ਬਜਾਏ, ਜਿਹਦੇ ਕੋਲ ਕੋਈ ਉਹਨਾਂ ਦਾ ਆਪਣਾ ਪਛਾਣ ਪੱਤਰ, ਆਇਡੈਂਟੀ ਕਾਰਡ ਵਗੈਰਾ ਕੋਈ ਦੇਖ ਕੇ ਵੀ ਜਿਹੜਾ ਜਾਇਜ਼ ਜਿਹਾ ਹੋਵੇ, ਵੀ ਸੌਖਾ ਹੋ ਜਾਏ ਕੰਮ, ਤੇ ਉਸ ਫਿਰ ਸੰਗਤਾਂ ਵਾਧੂ ਨੇ।
ਤੁਸੀਂ ਚਾਹੁੰਦੇ ਇਹਦੇ 'ਚ ਹੋਰ ਸਹੂਲਤ ਹੋਣੀ ਚਾਹੀਦੀ?
ਹਾਂ, ਨਹੀਂ, ਸਹੂਲਤ ਥੋੜ੍ਹਾ ਜਿਹਾ ਵਿੱਚ ਸਿਸਟਮ ਥੋੜ੍ਹਾ ਜਿਹਾ ਜੋ ਚੈਨਲ ਹੈ ਨਾ, ਉਹ ਥੋੜ੍ਹਾ ਜਿਹਾ ਸਿੱਧਾ ਸੌਖਾ ਜਿਹਾ ਕਰ ਦੇਣ, ਵਿੱਚ ਬਹੁਤਾ ਗੁੰਝਲਦਾਰ ਨਾ ਹੋਏ।
ਆ ਪੰਜ ਸੌ ਇਕਵੰਜਵੇਂ ਗੁਰਪੁਰਬ ਦੀਆਂ ਇਹ ਰੌਣਕਾਂ ਨੇ ਜਿਹੜੀਆਂ, ਇਹਨਾਂ ਦੇ ਉੱਤੇ ਦੁਨੀਆ ਭਰ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਨੇ ਜਿਹੜੀਆਂ, ਉਹਨਾਂ ਵਾਸਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਰਾਂਗਾ ਕਿ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਸਾਡੇ ਗੁ- ਗੁਰਪੁਰਬ ਦਾ, ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀ, ਤੇ ਸਭ ਦੀ ਸਾਰੀ ਦੁਨੀਆ ਦੀ ਚੜ੍ਹਦੀ ਕਲਾ, ਸੁੱਖ ਸ਼ਾਂਤੀ ਦੀ ਕਾਮਨਾ ਕਰਦਾ, ਖੁਸ਼ ਰਹਿਣ ਤੇ ਆਪਣੇ ਜੋ ਵਿੱਚ ਬਾਣੀ ਬਾਣੇ ਜੋ ਗੁਰਸਿੱਖ ਭਾਈ ਨੇ ਜਾਂ ਦੂਜੇ ਆਪਣੇ ਧਰਮਾਂ 'ਚ ਪੱਕੇ ਰਹਿਣ, ਆਪਣੇ ਅਕੀਦੇ 'ਚ ਪੱਕੇ ਰਹਿਣ ਤੇ ਸਾਰੇ ਖੁਸ਼ ਰਹਿਣ।
Punjabi Radio U S A ਦੇ ਸਭ ਦੇਖ ਰਹੇ ਦਰਸ਼ਕ ਜਿਹੜੇ ਸੋਸ਼ਲ ਮੀਡੀਆ ਰਾਹੀਂ ਸਾਨੂੰ ਦੇਖ ਰਹੇ ਉਹਨਾਂ ਨੂੰ ਔਰ Radio ਰਾਹੀਂ ਸੁਣ ਰਹੀਆਂ ਸਾਡੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਲਹਿੰਦੇ Punjab 'ਚ ਮਸੂਦ ਮੱਲੀ ਜੀ ਆਇਆਂ ਨੂੰ ਕਹਿੰਦਾ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਕਵਰੇਜ ਦੋ ਹਜ਼ਾਰ ਵੀਹ ਦੇ ਵਿੱਚ। ਉਚੇਚੀਆਂ ਉਮੀਦਾਂ ਤੇ ਡੂੰਘੀਆਂ ਆਸਾਂ ਕਿ ਆਪ ਸਭ ਬਿਲਕੁਲ ਠੀਕ ਠਾਕ ਹੋਵੋਗੇ। ਦੁਨੀਆ ਭਰ ਤੋਂ, ਜਗਤ ਭਰ ਤੋਂ ਨਾਨਕ ਨਾਮ ਲੇਵਾ ਇਸ ਵੇਲੇ ਬਾਬੇ ਦੀ ਇਸ ਧਰਤੀ ਤੇ ਪਹੁੰਚ ਚੁੱਕੇ ਨੇ। ਬਹੁਤ ਚਿਰਾਂ ਦੇ ਸੁਪਨੇ ਸਨ, ਬਹੁਤ ਚਿਰਾਂ ਦੀਆਂ ਰੀਝਾਂ ਸਨ ਕਿ ਜਾਈਏ, ਮੱਥਾ ਟੇਕੀਏ ਔਰ ਉੱਥੋਂ ਦੇ ਸਮਾਗਮ ਨੇ ਜਿਹੜੇ ਉਹਨਾਂ ਦੇ ਨਜ਼ਾਰੇ ਕਰੀਏ। ਸੋ ਐਰਕੀ ਜਿਹੜੇ ਕਰੋਨਾ ਦੀ ਮਹਾਮਾਰੀ ਹੈ ਉਹਦੇ ਕਾਰਨ ਉੱਦਾਂ ਦੇ ਗੱਜ ਵੱਜ ਕੇ ਸੰਗਤਾਂ ਨਾ ਅੱਪੜੀਆਂ, ਪਰ ਬਾਬੇ ਦਾ ਇਹ ਜਿਹੜਾ ਘਰ ਹੈ ਉਸੇ ਤਰ੍ਹਾਂ ਆਬਾਦ ਹੈ, ਉਸੇ ਤਰ੍ਹਾਂ ਇੱਥੇ ਰਸ਼ ਵੀ ਹੈ, ਰੌਣਕ ਵੀ ਹੈ। ਸੋ ਕੁਛ ਸਾਡੇ ਜੀ ਨੇ ਜਿਹੜੇ ਉਹ ਮਿਲ ਗਏ ਆ। ਸਤਿ ਸ੍ਰੀ ਅਕਾਲ ਜੀ, ਨਾਂ ਦੱਸੋ, ਕਿੱਥੋਂ ਆਉਣਾ ਹੋਇਆ?
ਸਤਿ ਸ਼੍ਰੀ ਅਕਾਲ ਜੀ। ਬਲਕਾਰ singh ਜੀ, ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ, ਚੜ੍ਹਦੇ Punjab ਤੋਂ।
ਹਾਂਜੀ,
ਕੀ ਇਹ ਪਹਿਲੀ ਵਾਰ ਆਏ ਜੇ, ਪਹਿਲਾਂ ਵੀ ਆਏ ਜੀ?
ਨਹੀਂ ਪਹਿਲੀ ਵਾਰ ਆਏ ਜੀ।
ਕਦੋਂ ਤੋਂ ਰੀਝ ਸੀ ਆਉਣ ਦੀ?
ਇਹ ਬੜੀ ਚਿਰ ਦੀ ਆਸ ਰਹੀ ਜੀ ਵੀ ਕਿ ਗੁਰੂ ਨਾਨਕ ਦੇ ਸਾਨੂੰ ਦਰਸ਼ਨ ਹੋਣ, ਵੀ ਚੰਗੇ ਭਾਗਾਂ ਨਾਲ ਜਿਹੜੇ ਸਾਨੂੰ ਦਰਸ਼ਨ ਹੋਏ ਇੱਥੇ ਆ ਕੇ।
ਤੇ ਇਹ ਦੱਸੋ ਕਿ ਆਉਣ ਤੋਂ ਪਹਿਲਾਂ ਕੋਈ ਸਲਾਹ ਵਿਚਾਰ ਤੇ ਹੋਣਗੇ ਨਾ ਕਿ ਵੀ ਚੱਲੇ ਆ, ਉੱਥੋਂ ਆਉਣ ਲੱਗੇ ਆ, ਜਾਂ ਜਿਹੜੇ ਪਹਿਲਾਂ ਫਿਰ ਕੇ ਗਏ ਆ ਉਹਨਾਂ ਨੇ ਵੀ ਕੋਈ ਗੱਲਾਂ ਇੱਥੋਂ ਦੀਆਂ ਦੱਸੀਆਂ ਹੋਣਗੀਆਂ।
ਹਾਂਜੀ,
ਕੀ ਸੁਣਿਆ ਸੀ ਤੇ ਕੀ ਆ ਕੇ ਪਰਖਿਆ ਬਾਬੇ ਦੇ ਘਰ 'ਚ?
ਨਹੀਂ ਇੱਥੇ ਨਾ ਸਾਡਾ ਬੜਾ ਮਨ ਖੁਸ਼ ਹੈ ਵੀ ਇੱਥੇ ਸੰਗਤ ਬਹੁਤ ਸੇਵਾ ਕਰ ਰਹੀ ਆ। ਬੜਾ ਮਨ ਖੁਸ਼ ਬੜਾ ਵੀ ਸੰਗਤ ਮਹਾਰਾਜ ਦਰਸ਼ਨ ਹੋਰ ਕਿਸੇ ਨੂੰ ਇੱਥੇ ਲਿਆਵੇ, ਲੋਕੀ ਦਰਸ਼ਨ ਕਰਨ ਇੱਥੇ ਕੋਈ ਰੌਲਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਚਾਰ ਚਮ ਹਮਾ ਕੇ ਸੰਗਤ ਸੇਵਾ ਕਰੀ ਬਹੁਤ ਕਰ ਰਹੀ ਆ।
ਇਹ ਜਿਹੜੇ ਖਾਣ ਪੀਣ ਵੱਲੋਂ, ਰਹਿਣ ਵੱਲੋਂ, ਅਕੋਮੋਡੇਸ਼ਨ ਵੱਲੋਂ, ਰੂਮ ਵੱਲੋਂ, ਲੰਗਰ ਵੱਲੋਂ ਉਪਰਾਲੇ ਨੇ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਨੇ ਬਹੁਤ ਵਧੀਆ ਬੰਦੋਬਸਤ ਕੀਤੇ ਗਏ, ਐਸੇ ਕੋਈ ਬੰਦੋਬਸਤ ਨਹੀਂ, ਕਿਸੇ ਨੂੰ ਪਰੇਸ਼ਾਨੀ ਭੋਰਾ ਨਹੀਂ ਕਿਸੇ ਚੀਜ਼ ਦੀ ਵੀ ਆਉਂਦੀ।
ਵਾਹ,
ਕਮਰੇ ਮਿਲ ਗਏ, ਖਾਣਾ ਆਪਣੇ ਵਾਧੂ ਮਿਲਦਾ, ਹਰ ਚੀਜ਼ ਮਿਲਦੀ ਆ, ਥਾਂ ਥਾਂ ਇੱਜ਼ਤ ਹੋ ਰਹੀ ਆ, ਬਹੁਤ ਸੇਵਾ ਕਰ ਰਹੇ ਇੱਥੇ ਜੀ।
ਆਹ ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
ਕੋਈ ਰੀਝ ਜਿਹੜੀ ਮਨ ਦੇ ਵਿੱਚ ਰਹਿੰਦੀ ਹੋਵੇ ਕਿ ਇਹ ਆਏ ਆ ਤੇ ਇਹ ਇਸ ਵਾਰ ਪੂਰੀ ਕਰਕੇ ਜਾਣੀ?
ਤਾਂ ਅਸੀਂ ਤਾਂ ਕਹਿੰਦੇ ਵੀ ਗੁਰੂ ਨਾਨਕ ਦੇ ਅੱਗੇ ਅਰਦਾਸਾਂ ਕਰਨੀਆਂ ਵੀ ਦੁਬਾਰਾ ਸਾਨੂੰ ਆਵੇ, ਜਿਹੜਾ ਬਾਕੀ ਧਾਮ ਰਹਿ ਗਿਆ ਉਹਨਾਂ ਦੇ ਵੀ ਦਰਸ਼ਨ ਕਰਕੇ ਮੁੜ ਕੇ ਜਾਈਏ।
ਕਿਆ ਬਾਤ, ਕਿਆ ਬਾਤ ਹੈ। ਜਦੋਂ ਜਾਓਗੇ ਤੇ ਉੱਥੋਂ ਦੀਆਂ ਸੰਗਤਾਂ, ਉੱਥੋਂ ਦੇ ਨਾਮ ਲੇਵਾ ਨੇ ਜਿਹੜੇ ਬਾਬੇ ਗੁਰੂ ਨਾਨਕ ਦੇ, ਉਹਨਾਂ ਨੂੰ ਕੀ ਦੱਸੋਗੇ, ਕੀ ਉਹਨਾਂ ਨੂੰ ਕਹੋਗੇ ਕਿ ਕੀ ਵੇਖਿਆ ਤੇ ਕੀ ਹਾਲਾਤ ਨੇ?
ਹਾਂ, ਉੱਥੇ ਸੰਗਤ ਨੂੰ ਵੀ ਸਾਡੇ ਨਾਲ ਚਲੋ, ਉੱਥੇ ਵੀ ਵਿਹਾਰ ਬਹੁਤ ਵਧੀਆ, ਬਹੁਤ ਸੰਗਤ ਚੰਗੇ ਤੇ ਲੋਕ ਬਹੁਤ ਚੰਗੇ ਆ। ਆਪਾਂ ਦਰਸ਼ਨ ਕਰੀਏ ਧਾਮਾਂ ਦੇ, ਵੀ ਆਪਾਂ ਵੀ ਗਲਤ ਵਹਿਮਾਂ 'ਚ ਤੁਰੇ ਫਿਰਦੇ ਆਪਾਂ ਆਉਂਦੇ ਨਹੀਂ, ਆਉਣ ਜਾਣਾ ਚਾਹੀਦਾ, ਨਾਲ ਲੈ ਕੇ ਆਵਾਂਗੇ ਸੰਗਤਾਂ ਨੂੰ।
ਉਡੀਕ ਰਹੇਗੀ ਔਰ ਅਸੀਂ ਆਸ ਕਰਨੇ ਆ ਕਿ ਜਦੋਂ ਤੁਸੀਂ ਇੱਥੋਂ ਜਾਓਗੇ ਮਨ ਨਿੱਘਾ ਕਰਕੇ ਢੇਰ ਸਾਰੀਆਂ ਸੋਹਣੀਆਂ ਯਾਦਾਂ ਲੈ ਕੇ ਜਾਓਗੇ।
ਹਾਂਜੀ ਹਾਂਜੀ, ਇੱਥੇ ਅਰਦਾਸਾਂ ਕਰਕੇ ਜਾਵਾਂਗੇ, ਅਸੀਂ ਦੁਬਾਰਾ ਆਈਏ, ਜਿਹੜੇ ਸਾਡੇ ਕੋਲ ਤੀਰਥ ਰਹਿ ਗਏ ਆ ਉਹਨਾਂ ਦੇ ਦੁਆਰਾ ਅਸੀਂ ਦਰਸ਼ਨ ਕਰੀਏ ਤੇ ਉਹ ਵੱਧ ਤੋਂ ਵੱਧ ਸੰਗਤਾਂ ਨਾਲ ਲੈ ਕੇ ਆਈਏ।
Thank you, ਤੁਸੀਂ ਕੁਝ ਸਮਾਂ ਦਿੱਤਾ।
ਠੀਕ ਹੈ ਜੀ, ਮਿਹਰਬਾਨੀ।
ਅੱਛਾ ਜੀ, ਭੈਣ ਹੁਣੇ ਸਾਡੇ ਨਾਲ ਖੜੇ ਆ, ਥੋੜਾ ਜਿਹਾ ਜ਼ਰਾ ਉਰਾ ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ, ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਜੀ ਵਧੀਆ ਜੀ।
ਨਾਂ ਦੱਸੋ ਆਪਣਾ।
ਜੀ ਮੇਰਾ ਨਾਮ ਸਰਬਜੀਤ kaur, ਮੋਗਾ ਤੋਂ ਜੀ।
ਮੋਗੇ ਤੋਂ ਆਏ ਜੇ, ਜੀ ਆਇਆਂ ਨੂੰ ਕਹਿੰਦੇ ਜੀ ਤੁਹਾਨੂੰ।
ਹਾਂਜੀ।
ਤੇ ਤੁਹਾਡਾ ਪਹਿਲੀ ਵਾਰ ਆਉਣਾ ਹੋਇਆ, ਪਹਿਲਾਂ ਵੀ ਆਏ ਜੇ?
ਨਹੀਂ ਜੀ, ਮੇਰਾ ਫਸਟ ਵਾਰ ਹੈ ਜੀ।
ਆਹਾ, ਤੇ ਕਦੋਂ ਤੋਂ ਜ਼ੋਰ ਲਾ ਰਹੇ ਸੀਗੇ ਤੇ ਬਾਬਾ ਕਹਿਣ ਡਿਆ ਸੀ ਹਜੇ ਤੁਹਾਡੇ ਪ੍ਰਾਹੁਣੇ ਬਣਨ 'ਚ, ਮੇਰੇ ਦਰ ਤੇ ਆਉਣ 'ਚ ਕੁਛ ਦੇਰ ਆ, ਕੁਛ ਟਾਈਮ ਲੱਗੂ।
ਹਾਂਜੀ ਜੀ, ਮੇਰੇ ਹਸਬੈਂਡ ਤੀਸਰੀ ਵਾਰ ਆਏ ਆ ਜੀ।
ਕਿਆ ਬਾਤ ਹੈ।
ਹਾਂਜੀ।
ਲੜਾਈ ਤੇ ਹੁੰਦੀ ਹੋਣੀ ਹੈ ਕਿ ਆ ਤੇਰਾ ਤੀਜਾ ਫੇਰਾ ਮੈਨੂੰ ਇੱਕ ਵਾਰ ਵੀ ਨਹੀਂ ਲੈ ਗਿਆ।
ਨਹੀਂ ਜੀ, ਮੇਰੇ ਮਨ ਵਿੱਚ ਇੱਕ ਵਹਿਮ ਰੱਖਿਆ ਹੋਇਆ ਸੀਗਾ, ਮੇਰੇ ਮਨ ਵਿੱਚ ਇੱਕ ਵਹਿਮ ਰੱਖਿਆ ਹੋਇਆ ਸੀ ਵੀ ਸ਼ਾਇਦ ਜੇ ਮੈਂ ਪਾਕਿਸਤਾਨ ਚਲੀ ਗਈ ਮੇਰਾ ਕਿਤੇ ਫੋਰਨ ਦਾ ਵੀਜ਼ਾ ਨਹੀਂ ਲੱਗਣਾ, ਲੇਕਿਨ ਇਹਨਾਂ ਨੇ ਮੇਰਾ ਇਹ ਵਹਿਮ ਦੂਰ ਕਰਤਾ।
ਹਾਂ,
ਇਹ ਆਪ ਫੋਰਨ ਜਾਇਆ, ਇਹ ਦੋ ਵਾਰੀ ਪਾਕਿਸਤਾਨ ਵੀਜ਼ਾ ਲੱਗਣ ਲੱਗਣ ਤੋਂ ਬਾਅਦ ਇਹ ਤੀਸਰੀ ਵਾਰ ਆਏ ਆ। ਲੇਕਿਨ ਹੁਣ ਮੈਂ ਆਪਦੇ ਬੱਚਿਆਂ ਨੂੰ ਵੀ ਅੱਗੇ ਮੋਟੀਵੇਟ ਕਰੂੰਗੀ ਕਿ ਉਹ ਵੀ ਜ਼ਰੂਰ ਆਉਣ ਇੱਥੇ ਆਪਣੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਤੇ ਜੋ ਮੇਰਾ ਵਹਿਮ ਸੀ ਸ਼ਾਇ ਉਹ ਨਿਕਲ ਗਿਆ ਜੀ।
ਇੱਕ ਸਵਾਲ ਪੁੱਛਣਾ ਚਾਹੁੰਦਾ ਜੇ ਇਜਾਜ਼ਤ ਦਿਓ ਤੇ।
ਹਾਂਜੀ, ਪੁੱਛੋ ਜੀ।
ਇੱਕ ਤੱਕੜੀ ਦੇ ਵਿੱਚ ਬਾਬੇ ਦੇ ਦਰ ਤੇ ਮੱਥਾ ਟੇਕਣਾ ਹੈ ਤੇ ਦੂਜੇ ਪਾਸੇ ਫਾਰਨ ਦਾ ਵੀਜ਼ਾ ਹੈ, ਇਹ ਪੱਲੇ ਦੋਵੇਂ ਬਰਾਬਰ ਨੇ, ਕਿਹੜੇ ਪੱਲੇ 'ਚ ਪਾਓਗੇ?
ਜੀ ਦੇਖੋ ਜੀ, ਫੋਰਨ ਦਾ ਵੀਜ਼ਾ ਤਾਂ ਕੁਛ ਦੇਰ ਦੀ ਚਮਕ ਦਮਕ ਆ, ਲੇਕਿਨ ਬਾਬੇ ਨਾਨਕ ਦੀ ਤੱਕੜੀ 'ਚ ਤਾਂ ਜੀ ਪਤਾ ਨਹੀਂ ਕਿੰਨੇ ਕ ਜਨਮ, ਕਿੰਨੀਆਂ ਕ ਕੁਲਾਂ ਤਰ ਜਾਣੀਆਂ।
ਤੇ ਫੇਰ ਇਹ ਵਹਿਮ ਆ ਜਿਹੜਾ ਇਹ ਦਿਲ 'ਚ ਕਿਉਂ ਪਲਿਆ?
ਇਹ ਇਹ ਜੀ ਕੱਢਤਾ ਜੀ, ਇਹ ਕੱਢਤਾ, ਹਾਂਜੀ।
ਕੱਢ ਦਿੱਤਾ। ਇਹ ਯਾਦ ਰੱਖੋ ਕਿ ਇਹ ਜਿਹੜੇ ਉਪਰਾਲੇ ਬੰਦੋਬਸਤ ਕਰਨੇ, ਇਹ ਬਾਬੇ ਦੀਆਂ ਜ਼ਿੰਮੇਵਾਰੀਆਂ, ਘਬਰਾਉਣ ਦੀ ਲੋੜ ਨਹੀਂ ਹੈ।
ਹਾਂਜੀ ਜੀ, ਹੁਣ ਨਿਕਲ ਗਿਆ। ਹਾਂਜੀ, ਨਹੀਂ ਜੀ, ਹੁਣ ਇਹ ਵਹਿਮ ਨਿਕਲ ਗਿਆ। ਅਸੀਂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਇਹ ਸਾਡਾ ਵਹਿਮ ਜਲਦ ਹੀ ਨਿਕਲ ਗਿਆ ਜੀ।
ਇਹ ਦੱਸੋ ਕਿ ਹੁਣ ਜਦੋਂ ਆਏ ਜੇ, ਇੱਥੋਂ ਦੇ ਸਮਾਗਮ ਨੇ ਜਿਹੜੇ, ਉਹਨਾਂ ਦਾ ਅੱਖਾਂ ਆਪ ਨਜ਼ਾਰਾ ਕੀਤਾ ਹੈ, ਸਭ ਕੁਝ ਦੇਖਿਆ ਹੈ, ਅੰਦਰ ਕੁਝ ਚਾਅ ਤੇ ਹੋਣਗੇ ਨਾ ਜਿਹੜੇ ਐ ਫੁੱਟ ਫੁੱਟ ਕੇ ਛਾਲਾਂ ਮਾਰ ਮਾਰ ਬਾਹਰ ਆਉਂਦੇ ਨੇ। ਮੈਂ ਤੁਹਾਨੂੰ ਮੌਕਾ ਦੇਣਾ, ਸ਼ਬਦਾਂ ਰਾਹੀਂ ਸਾਡੇ ਸਾਰੇ ਦਰਸ਼ਕ ਨੇ ਜਿਹੜੇ ਉਹ ਔਰ ਸਾਡੇ Radio ਤੇ ਸੁਣਨ ਵਾਲੇ ਨੇ ਜਿਹੜੇ, ਉਹਨਾਂ ਵਾਸਤੇ ਬਿਆਨ ਕਰ ਦਿਓ।
ਹਾਂਜੀ ਜੀ, ਮੇਰੀ ਬੇਟੀ ਦਾ ਅਸੀਂ ਲਗਾਇਆ ਹੋਇਆ ਫਾਈਲ। ਮੈਂ ਸੋਚਦੀ ਹਾਂ ਜੇ ਉਹਦਾ ਨਾਂ ਆਇਆ ਹਜੇ ਫੋਰਨ ਦਾ ਤਾਂ ਅਸੀਂ ਪਹਿਲਾਂ ਉਹਨਾਂ ਨੂੰ ਇੱਥੇ ਜ਼ਰੂਰ ਦਰਸ਼ਨ ਕਰਵਾਵਾਂਗੇ ਜੀ। ਦੂਸਰੀ ਬੇਟੀ ਬਾਰੇ ਵੀ ਸੋਚਿਆ, ਉਹਨਾਂ ਨੂੰ ਵੀ ਇੱਥੋਂ ਦੇ ਦਰਸ਼ਨ ਜ਼ਰੂਰ ਕਰਵਾਉਣੇ ਆ ਜੀ। ਮਹਾਰਾਜ ਨੇ ਚਾਹਿਆ ਤਾਂ ਸ਼ਾਇਦ ਇਸੇ ਗਾਂਹ ਵਾਲੇ ਸਾਲ 'ਚ ਜ਼ਰੂਰ।
ਜਮ ਜਮ ਆਓ, ਟੁਕ ਟੁਕ ਕੇ ਆਓ ਔਰ ਅਸੀਂ ਇਹ ਇੱਕ ਅੰਦਰੋਂ ਸਾਡੇ ਅਸੀਸ ਹੈ ਕਿ ਜਦੋਂ ਜਦੋਂ ਆਓ, ਸੋਹਣੀਆਂ ਯਾਦਾਂ ਲੈ ਕੇ ਜਾਓ ਔਰ ਉੱਥੇ ਜਾ ਕੇ ਦੱਸੋ ਕਿ ਬਾਬੇ ਦੇ ਦਵਾਰੇ ਦੇ ਉੱਤੇ ਕਿੱਦਾਂ ਰਹਿਮਤਾਂ ਜਿਹੜੀਆਂ ਉਹ ਵਰਦੀਆਂ।
ਹਾਂਜੀ ਜੀ, ਅਸੀਂ ਪੰਜ ਦੋਨਾਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਵੀਜ਼ਾ ਕੁਝ ਦਿਨਾਂ ਦਾ ਹੋਰ ਹੋਵੇ, ਕਿਉਂਕਿ ਇੱਕ ਦਿਨ ਤਾਂ ਜਾਣ 'ਚ ਲੱਗ ਜਾਂਦਾ, ਇੱਕ ਦਿਨ ਵਾਪਸੀ ਦਾ ਲੱਗ ਜਾਂਦਾ, ਲੇਕਿਨ ਜਿਹੜੇ ਇਹ ਤਿੰਨ ਦਿਨ ਆ ਇਹ ਸਾਨੂੰ ਮਤਲਬ ਕਿ ਥੋੜ੍ਹੇ ਜਿਹੇ ਹੀ ਘੰਟਿਆਂ ਵਾਂਗੂ ਲੱਗ ਰਹੇ ਆ। ਅਸੀਂ ਚਾਹੁੰਦੇ ਕਿ ਸਰਕਾਰ ਨੂੰ ਥੋੜ੍ਹਾ ਜਿਹਾ ਵੀਜ਼ਾ ਵਧਾ ਕੇ ਸਾਡੇ ਜਿਹੜੇ ਹੋਰ ਵੀ ਗੁਰੂ ਧਾਮ ਆ, ਸਾਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਵੀ ਮੌਕਾ ਦਿੱਤਾ ਜਾਵੇ ਜੀ।
ਕਦੀ ਕੋਈ ਸ਼ੈ ਖਰੀਦਣ ਤੋਂ ਪਹਿਲਾਂ ਉਹ ਵੇਖਿਆ ਕਿ ਦੁਕਾਨਦਾਰ ਕਹਿੰਦਾ ਇਹ ਇਹਦਾ ਸੈਂਪਲ ਹੈ, ਇਹ ਜ਼ਰਾ ਚੈੱਕ ਕਰੋ, ਜੇ ਸੈਂਪਲ ਪਸੰਦ ਆਵੇ ਤੇ ਸ਼ੈ ਲੈਣਾ ਜਾਂ ਸੌਦਾ ਲੈਣਾ? ਕਦੀ ਹੋਇਆ ਹੋਏਗਾ ਤੁਹਾਡੇ Punjab 'ਚ ਇੱਦਾਂ?
ਹਾਂਜੀ ਜੀ, ਮੈਂ
ਇਹ ਵੀ ਸੈਂਪਲ ਸੀ ਬਾਬੇ ਵੱਲੋਂ ਕਿ ਤੁਹਾਡੇ ਅੰਦਰ ਦਾ ਵਹਿਮ ਆ ਜਿਹੜਾ ਉਹਨੂੰ ਕੱਢੋ, ਫੇਰ ਸੌਦਾ ਲੈ ਲੈਣਾ।
ਹਾਂਜੀ ਜੀ, ਉਹ ਨਿਕਲ ਗਿਆ ਜੀ। ਜੀ, ਉਹ ਨਿਕਲ ਗਿਆ ਜੀ, ਨਿਕਲ ਗਿਆ ਜੀ। ਹਾਂਜੀ।
ਬਹੁਤ ਸੋਹਣਾ ਲੱਗਾ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਕੇ ਔਰ ਸਾਡੀ ਅਰਦਾਸ ਹੈ, ਸਾਡੀ ਇਹ ਵਿਸ਼ ਹੈ ਕਿ ਜਦੋਂ ਤੁਸੀਂ ਇੱਥੋਂ ਜਾਓ ਤੇ ਢੇਰ ਸਾਰੀਆਂ ਯਾਦਾਂ ਲੈ ਕੇ ਜਾਓ ਔਰ ਬਾਰ-ਬਾਰ ਆਓ ਤਾਂ ਜੇ ਤੁਹਾਨੂੰ ਇਹ ਤਿੰਨ ਦਿਨ ਨੇ ਜਿਹੜੇ ਥੋੜੇ ਨਾ ਲੱਗਣ।
ਹਾਂਜੀ, ਠੀਕ ਹੈ ਜੀ, thank you.
Thank you ਜੀ। ਇਹ
ਪੰਦਰਾਂ ਦਿਨ ਦਾ ਵੀਜ਼ਾ ਹੋਣਾ ਚਾਹੀਦਾ, ਚਾਰ ਪੰਜ ਦਿਨ।
ਜੀ ਬਾਬਾ ਜੀ ਕਹਿ ਰਹੇ ਨੇ ਕਿ ਪੰਦਰਾਂ ਦਿਨ ਦਾ ਵੀਜ਼ਾ ਹੋਣਾ ਚਾਹੀਦਾ। ਲੋ ਜੀ, ਇਹਦੇ ਨਾਲ ਹੀ Punjabi Radio U S A ਦੇ ਸਾਰੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਦੇਖਣ ਵਾਲੇ ਦਰਸ਼ਕ ਹਨ ਔਰ ਸਾਡੇ ਜਿਹੜੇ Radio ਤੇ ਸੁਣਨ ਵਾਲੇ ਹਨ, ਉਹਨਾਂ ਨੂੰ ਅਸੀਂ ਵਾਪਸ ਸਟੂਡੀਓਜ਼ ਲਈ ਚੱਲਦੇ ਹਾਂ। ਥੋੜੀ ਦੇਰ ਬਾਅਦ ਦੁਬਾਰਾ ਮਿਲਣੇ ਆ ਅਗਲੀ ਕਵਰੇਜ ਦੇ ਨਾਲ।
ਦੇਖ ਪੀਰ ਭਇਆ ਹੈਰਾਨਾ, ਇੱਕ ਬਾਬਾ ਅਕਾਲ ਰੂਪ। ਜਪੋ ਸਾਰੇ। ਇੱਕ ਬਾਬਾ ਅਕਾਲ ਰੂਪ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਵੇਖੈ ਧਿਆਨ ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕਹਿ ਦਸਤਗੀਰ ਕੌਣ ਫਕੀਰ ਕਿਸ ਕਾ ਗਰਹਾਨਾ। ਨਾਨਕ ਕਲ ਵਿੱਚ ਆਇਆ ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੂੰ ਦਿਸ ਜਾਣਾ, ਧਰਤ ਆਕਾਸ਼ ਚਹੂੰ ਦਿਸ ਜਾਣਾ। ਇਕ ਬਾਬਾ ਅਕਾਲ ਰੋ, ਇਕ ਬਾਬਾ ਅਕਾਲ ਰੋ, ਅਕਾਲ ਰੋ, ਅਕਾਲ ਰੋ, ਅਕਾਲ ਰੋ। ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ ਗੁਰ ਜੀ ਕੇ, ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ ਗੁਰ ਜੀ ਕੇ, ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ ਗੁਰ ਜੀ ਕੇ, ਦਰਸ਼ਨ ਕੋ ਬਲ ਜਾਉ, ਜਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ ਗੁਰ ਜੀ ਕੇ, ਦਰਸ਼ਨ ਕੋ ਬਲ ਜਾਉ।